ਵੀ ਸਰਕਾਰ ਦਾ ਮੁੱਖ ਏਜੰਡਾ ਸੀ ਕਿ ਐਜੂਕੇਸ਼ਨ ਨੂੰ ਬਿਹਤਰ ਤੋਂ ਬਿਹਤਰੀਨ ਕਰਨਾ, ਅਤੀ ਉੱਤਮ ਕਰਨਾ। ਪਰ ਬੜੇ ਅਫਸੋਸ ਦੀ ਗੱਲ ਹੈ, ਤੇ ਦੋ ਬਲਾਕਾਂ ਦੀ ਗੱਲ ਕਰਾਂ, ਕੋਟ ਫਤੂਹੀ ਤੇ ਮਾਹਿਲਪੁਰ ਸਰ, ਉੱਥੇ ਘੱਟ ਤੋਂ ਘੱਟ 26 ਸਕੂਲ ਟੀਚਰਲੈਸ ਨੇ।
ਕਿ ਚਲੋ ਇਹ ਸਾਡੀ ਸਰਕਾਰ ਤੋਂ ਉਮੀਦ ਵੀ ਰੱਖਦੇ ਨੇ, ਕਿਉਂਕਿ ਅਗਰ ਇਹ ਪਹਿਲਾਂ ਪ੍ਰਯਾਸ ਕੀਤੇ ਹੁੰਦੇ। 50% ਤੋਂ ਘੱਟ ਟੀਚਰ ਸੀ ਜੀ ਬਿਫੋਰ 2022 ਸਰ, ਅੱਜ ਉਹ ਅੰਕੜਾ ਸਰ 70% ਪਲੱਸ ਹੋ ਗਿਆ। 13 ਕਰੋੜ 56 ਲੱਖ ਰੁਪਇਆ, ਜਿਸ ਚੋਂ ਸਿਰਫ 2.5 ਕਰੋੜ ਸਿਰਫ ਬਾਉਂਡਰੀ ਵਾਲਾਂ ਦਾ ਹੈ, ਚਾਰ ਦੀਵਾਰੀਆਂ ਦਾ ਹੈ ਜੀ, ਚਾਰ ਦੀਵਾਰੀਆਂ ਨਹੀਂ ਸੀ, ਉਹ ਵੀ ਜੀ ਪਹੁੰਚਿਆ ਹੈ। ਪ੍ਰਮੋਸ਼ਨ, ਇੱਕ ਸੈਕਿੰਡ ਮਾਨਯੋਗ।
ਉਹਨਾਂ ਨੂੰ ਬੋਲ ਲੈਣ ਦਿਓ ਮੰਤਰੀ ਜਵਾਬ ਲੈਣ।
ਤੁਹਾਡਾ ਹੀ ਜਵਾਬ ਦੇ ਰਹੇ, ਤੁਸੀਂ ਵੇਰਵੇ ਸਹਿਤ ਮੰਗਿਆ ਤਾਂ ਹੁਣ ਮੈਂ ਵੇਰਵਾ ਤਾਂ ਸੁਣ ਲਓ।
ਨਹੀਂ, ਇਹ ਵੀ
ਚਾਰ ਦੀਵਾਰੀ ਨਹੀਂ ਚਾਹੀਦੀ।
ਚਾਰ ਦੀਵਾਰੀ ਹੋਊ ਤੇ ਫੇਰ ਹੀ ਬੱਚੇ ਆਉਣਗੇ ਉੱਥੇ।
ਪੰਜਾਬ ਦੇ ਹਰ ਇੱਕ ਸਕੂਲ ਦੇ ਲਈ ਜ਼ਿੰਮੇਦਾਰ ਹੈ। ਮੇਰਾ ਕੋਈ ਇਹਦੇ ਵਿੱਚ ਪਾਰਟੀ ਬਾਜੀ ਨਹੀਂ ਹੈ, ਨਾ ਤੁਹਾਡੇ ਤੇ ਦੋਸ਼ ਹੈ ਨਾ ਸਾਡੇ। We are committed to it. ਤੁਸੀਂ ਮੇਰੇ ਕੋਲ ਆ ਜਿਓ, ਜਿਹੜੇ 26 ਸਕੂਲ ਹੈ, ਆਪਾਂ ਦੋਨੋਂ ਬੈਠ ਕੇ ਆਸ-ਪਾਸ ਦੇ ਸਕੂਲਾਂ 'ਚੋਂ ਤੁਹਾਡੀ ਮਦਦ ਦੀ ਲੋੜ ਪੈਣੀ ਹੈ, ਤੁਸੀਂ ਆਓ, ਆਪਾਂ ਵਰਕਆਊਟ ਕਰਾਂਗੇ। ਅੱਜ ਮੈਂ ਨਾ ਆਪਾਂ ਹੁਣੀ ਬਹਿ ਜੰਨੇ।
ਹਾਂਜੀ, ਡਾਕਟਰ ਰਾਜਕੁਮਾਰ ਜੀ।
ਸਰ, ਪ੍ਰਸ਼ਨ ਨੰਬਰ 963, ਕੀ ਸਕੂਲ ਸਿੱਖਿਆ ਮੰਤਰੀ ਜੀ ਕਿਰਪਾ ਕਰਕੇ ਦੱਸਣਗੇ ਕਿ ਹਲਕਾ ਚੱਬੇਵਾਲ ਵਿੱਚ ਮੌਜੂਦਾ ਸਮੇਂ ਵਿੱਚ ਪ੍ਰਾਇਮਰੀ, ਹਾਈ ਅਤੇ ਸੈਕੰਡਰੀ ਸਕੂਲਾਂ ਵਿੱਚ ਮੁੱਖ ਅਧਿਆਪਕਾਂ, ਅਧਿਆਪਕਾਂ ਅਤੇ ਲੈਕਚਰਰਾਂ ਦੇ ਸ਼੍ਰੇਣੀਵਾਰ ਵੇਰਵੇ ਕੀ ਹਨ ਅਤੇ ਖਾਲੀ ਪਈਆਂ ਅਸਾਮੀਆਂ ਭਰਨ ਸੰਬੰਧੀ ਸਰਕਾਰ ਦੁਆਰਾ ਕੀ ਕਦਮ ਚੁੱਕੇ ਗਏ ਹਨ ਜਾਂ ਚੁੱਕੇ ਜਾ ਰਹੇ ਹਨ, ਵੇਰਵੇ ਸਹਿਤ ਦੱਸਿਆ ਜਾਵੇ।
ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ। ਨਾਲ ਇਹ ਵੀ ਦੱਸ ਦਿਓ, ਦੋ ਜਿੱਥੇ ਅਧਿਆਪਕ ਆ, ਤਿੰਨ ਕਦੋਂ ਹੋਣਗੇ?
ਜੀ ਸਰ।
ਜੀ।
ਮਾਨਯੋਗ ਸਪੀਕਰ ਸਾਹਿਬ।
ਹਾਂਜੀ, ਆਹ ਸਪਲੀਮੈਂਟਰੀ ਪੁੱਛ ਲੈਂਦੇ ਜੀ ਤੁਹਾਨੂੰ।
ਤੁਹਾਨੂੰ ਜਵਾਬ ਮਿਲ ਗਿਆ ਜੀ?
ਹਾਂ, ਜਵਾਬ ਆ ਗਿਆ ਇਹਨਾਂ ਕੋਲ ਜੀ। ਹਾਂਜੀ, ਪੁੱਛੋ ਜੀ ਡਾਕਟਰ ਰਾਜਕੁਮਾਰ ਜੀ।
ਸਪੀਕਰ ਸਾਹਿਬ, ਮੈਂ ਆਪ ਜੀ ਰਾਹੀਂ ਸਿੱਖਿਆ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਰਕਾਰ ਦਾ ਮੁੱਖ ਏਜੰਡਾ ਸੀ ਕਿ ਐਜੂਕੇਸ਼ਨ ਨੂੰ ਬਿਹਤਰ ਤੋਂ ਬਿਹਤਰੀਨ ਕਰਨਾ, ਅਤੀ ਉੱਤਮ ਕਰਨਾ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ 2 ਸਾਲ ਹੋ ਗਏ ਆ ਤੇ ਡਿਪਟੀ ਸਪੀਕਰ ਸਾਹਿਬ ਦਾ ਹਲਕਾ ਵੀ ਮੇਰੇ ਨਾਲ ਹੀ ਲੱਗਦਾ, ਸਾਡਾ ਦੋਨਾਂ ਦਾ ਐਡਜੋਇਨਿੰਗ ਹਲਕਾ ਹੈ। ਸਰ, 2 ਸਾਲ ਬੀਤ ਜਾਣ ਤੋਂ ਬਾਅਦ ਵੀ ਜੇਕਰ ਮੈਂ ਸਿਰਫ ਦੋ ਬਲਾਕਾਂ ਦੀ ਗੱਲ ਕਰਾਂ, ਕੁਐਸਚਨ ਸਰ ਪੁੱਛਦਾ ਮੈਂ, ਤੇ ਦੋ ਬਲਾਕਾਂ ਦੀ ਗੱਲ ਕਰਾਂ, ਕੋਟ ਫਤੂਹੀ ਤੇ ਮਾਹਿਲਪੁਰ ਸਰ, ਉੱਥੇ ਘੱਟ ਤੋਂ ਘੱਟ 26 ਸਕੂਲ ਟੀਚਰਲੈਸ ਨੇ ਔਰ 39 ਸਕੂਲ ਜਿਹੜੇ ਸਾਡੇ ਚਾਰ ਬਲਾਕ ਨੇ, 39 ਸਕੂਲ ਜਿਹੜੇ ਸਰ ਉਹ ਸਿੰਗਲ ਟੀਚਰ ਨੇ। ਤੇ ਮੈਂ ਮੰਤਰੀ ਸਾਹਿਬ ਨੂੰ ਆਪ ਜੀ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਇਸ ਦੇ ਲਈ ਕੀ ਉਪਰਾਲੇ ਤੁਸੀਂ ਕਰ ਸਕਦੇ ਹੋ? 2 ਸਾਲ 'ਚ ਤਾਂ ਹੋਇਆ ਕੁਛ ਨਹੀਂ, ਤੇ ਕਿਹੜੀ ਪਾਲਿਸੀ ਜਿਹੜੀ ਹੈ ਉਹ ਤੁਸੀਂ ਬਣਾਓਗੇ ਕਿ ਸਾਡੇ ਇਹ ਜਿਹੜੇ ਬਲਾਕਸ ਨੇ, ਇਹਨਾਂ ਬਲਾਕਸ ਦੇ ਵਿੱਚ ਜਿਹੜੇ ਟੀਚਰ ਹੈ ਉਹ ਰਹਿ ਸਕਣ, ਉਹ ਕੰਮ ਕਰ ਸਕਣ?
ਮਾਨਯੋਗ ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਹਾਂ ਮਾਨਯੋਗ ਮੈਂਬਰ ਸਾਹਿਬ ਨੂੰ ਕਿ ਚਲੋ ਇਹ ਸਾਡੀ ਸਰਕਾਰ ਤੋਂ ਉਮੀਦ ਵੀ ਰੱਖਦੇ ਨੇ, ਕਿਉਂਕਿ ਅਗਰ ਇਹ ਪਹਿਲਾਂ ਪ੍ਰਯਾਸ ਕੀਤੇ ਹੁੰਦੇ ਤਾਂ ਅੱਜ ਹਲਕਾ ਚੱਬੇਵਾਲ ਦਾ ਜੋ ਡਾਟਾ ਜੀ ਮੈਂ ਰਿਸਰਚ ਕਰਵਾਇਆ sir, there were less than 50%, 50% ਤੋਂ ਘੱਟ ਟੀਚਰ ਸੀ ਜੀ ਬਿਫੋਰ 2022। ਸਰ, ਅੱਜ ਉਹ ਅੰਕੜਾ ਸਰ 70% ਪਲੱਸ ਹੋ ਗਿਆ ਸਰ ਇੱਕਦਮ ਇਹ।
ਬਹੁਤ ਵਧਾਈ ਤੁਹਾਨੂੰ।
ਸਰ, ਇਹ ਹਜ਼ਾਰਾਂ ਦੀ ਗਿਣਤੀਆਂ ਦੀ ਭਰਤੀਆਂ ਨੇ ਸਰ, ਉਹਨਾਂ ਦੇ ਵਿੱਚ ਕੋਈ ਨਾ ਕੋਈ ਇਸ਼ੂ ਆ ਜਾਂਦੇ ਆ। ਮੈਂ ਕੱਲ ਵੀ ਹਾਊਸ ਨੂੰ ਦੱਸਿਆ ਕਿ ਇਸ ਵਕਤ ਦੋ ਭਰਤੀਆਂ ਜੀ, 2364, 2364, ਪਿਛਲੀ ਸਰਕਾਰ ਦੀ ਭਰਤੀ ਆ ਸਰ, ਡੈੱਡ ਪਈ ਸੀ, ਅਸੀਂ ਡਬਲ ਬੈਂਚ ਤੋਂ ਬਹਾਲ ਕਰਾ ਕੇ ਲੈ ਕੇ ਆਏ ਆ, ਉਹਦੇ ਆਰਡਰ ਦੇ ਲੈ ਕੇ ਜਾ ਰਹੇ। ਐਦਾਂ ਹੀ ਸਰ 5994 ਐਗਜ਼ਾਮ ਹੋ ਚੁੱਕਿਆ, ਰਿਜ਼ਲਟ ਬਣ ਚੁੱਕਿਆ ਸਰ, ਸਿਰਫ ਕੁਝ ਕਲੈਰੀਫਿਕੇਸ਼ਨਸ ਕਰਕੇ ਉਹ ਨੈਕਸਟ 4 ਅਪ੍ਰੈਲ ਵਿੱਚ ਤਰੀਕ ਪਈ ਹੈ, ਹੋਪਫੁਲੀ ਉਹ ਵੀ ਆ ਜਾਣਗੇ। ਤਾਂ ਇਹ ਸਾਰੇ ਮੈਕਸਿਮਮ ਸਰ, ਮਾਨਯੋਗ ਡਿਪਟੀ ਸਪੀਕਰ ਸਾਹਿਬ ਬੈਠੇ ਨੇ, ਇਹ ਵੀ ਇਸ ਗੱਲ ਦਾ ਹਾਮੀ ਭਰਨਗੇ। ਅਸੀਂ ਸਰ ਮੈਕਸਿਮਮ ਟੀਚਰਸ ਇਸ ਕੰਢੀ ਇਲਾਕੇ ਦੇ ਵਿੱਚ ਭੇਜ ਰਹੇ ਹਾਂ। 41 61 ਪੋਸਟਾਂ ਦੇ ਵਿੱਚੋਂ ਵੀ ਜੀ 22 ਟੀਚਰਸ ਚੱਬੇਵਾਲ ਗਏ ਨੇ ਜੀ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੂੰਗਾ, ਮਾਨਯੋਗ ਵਿਧਾਇਕ ਸਾਹਿਬ ਦੇ ਹਲਕੇ 'ਚ ਅਗਰ ਇਹਦੀ ਡਿਟੇਲ ਲੈਣੀ ਹੈ, ਇੱਕ ਇੱਕ ਸਕੂਲ ਦੀ ਡਿਟੇਲ ਹੈ, 13 ਕਰੋੜ 56 ਲੱਖ ਰੁਪਇਆ, ਜਿਸ ਚੋਂ ਸਿਰਫ 2.5 ਕਰੋੜ ਸਿਰਫ ਬਾਉਂਡਰੀ ਵਾਲਾਂ ਦਾ ਹੈ, ਚਾਰ ਦੀਵਾਰੀਆਂ ਦਾ ਹੈ ਜੀ, ਚਾਰ ਦੀਵਾਰੀਆਂ ਨਹੀਂ ਸੀ, ਉਹ ਵੀ ਜੀ ਪਹੁੰਚਿਆ ਹੈ। ਬਹੁਤ ਜਲਦ ਸਰ ਮੈਂ ਤਿੰਨ ਸਰ ਪ੍ਰਮੋਸ਼ਨ, ਇੱਕ ਸੈਕਿੰਡ ਮਾਨਯੋਗ।
ਉਹਨਾਂ ਨੂੰ ਬੋਲ ਲੈਣ ਦਿਓ ਜੀ, ਮੰਤਰੀ ਜਵਾਬ ਲੈਣ।
ਤੁਹਾਡਾ ਹੀ ਜਵਾਬ ਦੇ ਰਹੇ, ਤੁਸੀਂ ਵੇਰਵੇ ਸਹਿਤ ਮੰਗਿਆ ਤਾਂ ਹੁਣ ਮੈਂ ਵੇਰਵਾ ਤਾਂ ਸੁਣ ਲਓ।
ਉੱਤਰ ਲੈ ਲਓ, ਮੁੜ ਕੇ ਬੋਲ ਲਿਓ।
ਮੈਂ ਵੇਰਵੇ ਸਿਰਫ ਪੋਸਟਾਂ ਦਾ ਮੰਗਿਆ, ਮੈਂ ਇਹ ਨਹੀਂ ਮੰਗਿਆ ਵੀ ਚਾਰ ਦੀਵਾਰੀ ਹੋਈ ਕਿ ਨਹੀਂ ਹੋਈ।
ਨਹੀਂ, ਇਹ ਵੀ
ਚਾਰ ਦੀਵਾਰੀ ਨਹੀਂ ਚਾਹੀਦੀ।
ਚਾਰ ਦੀਵਾਰੀ ਹੋਊ ਤੇ ਫੇਰ ਹੀ ਬੱਚੇ ਆਉਣਗੇ ਉੱਥੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ।
ਮੰਤਰੀ ਸਾਹਿਬ ਨੂੰ ਆਦਤ ਹੈ, ਮੈਨੂੰ ਪੁੱਛੋ ਕੁਛ ਤੇ ਦੱਸ ਦੇ ਕੁਛ।
ਉਹ ਤੁਸੀਂ ਤੇ ਆਨਸਰ ਸੁਣ ਲਓ।
ਇੱਕ ਮਿੰਟ ਐਮਐਲਏ ਸਾਹਿਬ, ਰਾਜਕੁਮਾਰ ਜੀ ਤੁਸੀਂ ਬੈਠੋ, ਮੰਤਰੀ ਜੀ ਤੁਸੀਂ ਆਪਦਾ ਜਵਾਬ ਜਾਰੀ ਰੱਖੋ ਜੀ।
ਆਨਸਰ ਸੁਣ ਲਓ।
ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕੀਤਾ ਜਾਵੇ ਔਰ ਹਾਊਸ ਦਾ ਡੈਕੋਰਮ ਬਣਾ ਕੇ ਰੱਖਿਆ ਜਾਵੇ। Let him complete his answer, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਤੁਹਾਨੂੰ ਕੀ ਚਾਹੀਦਾ ਜੀ।
ਸਰ, ਮੈਂ ਪੂਰੇ ਜ਼ਿੰਮੇਵਾਰੀ ਨਾਲ ਇਹ ਕਹਿ ਰਿਹਾ, ਐਜ਼ ਸੂਨ ਐਜ਼ ਸਾਡੀ ਇਹ ਦੋ ਭਰਤੀਆਂ ਜੋ ਲਾਸਟ ਲੈਗ ਤੇ ਨੇ, ਪੰਜਾਬ ਦੇ ਵਿੱਚ ਕੋਈ ਵੀ ਸਕੂਲ ਸਰ ਸਿੰਗਲ ਟੀਚਰ ਜਾਂ ਟੀਚਰਲੈਸ ਨਹੀਂ ਹੋਊਗਾ। ਸਰ, 10,000 ਤੋਂ ਵੱਧ, almost 10,000 teachers in less than 24 months, 24 ਮਹੀਨਿਆਂ ਤੋਂ ਘੱਟ ਸਮੇਂ ਦੇ ਵਿੱਚ 10,000 ਟੀਚਰ ਸਰ ਭਰਤੀ ਹੋਏ ਨੇ ਸਰ, ਇਸ ਸਿਸਟਮ 'ਚ ਐਡ ਔਨ ਹੋਏ ਨੇ ਸਰ। ਇਸ ਤੋਂ ਇਲਾਵਾ ਜਿਵੇਂ ਮਾਨਯੋਗ ਵਿਧਾਇਕ ਸਾਹਿਬ ਨੇ ਪੁੱਛਿਆ ਸਰ, ਮਾਸਟਰ ਕੈਡਰ ਦੀ 2019 ਦੀ ਰਿਟ ਲੱਗੀ ਹੋਈ ਸੀ, ਸਟੇ ਸੀਗਾ ਸਰ ਉਹਦੇ ਤੇ, ਤੁਸੀਂ ਪ੍ਰਮੋਸ਼ਨਾਂ ਨਹੀਂ ਕਰ ਸਕਦੇ ਸੀ। ਸਰ, ਅਸੀਂ ਉਹ ਇੱਕ ਇੱਕ ਕੋਰਟ ਕੇਸ ਦਾ ਹੱਲ ਕਰਵਾ ਰਹੇ ਹਾਂ ਜੀ। ਉਹਨੂੰ ਹੱਲ ਕਰਵਾ ਕੇ ਸਰ, ਕੋਰਟ ਨੇ ਕਿਹਾ ਇਹਨੂੰ ਰੱਦ ਕਰ ਦਿਓ, ਦੁਬਾਰਾ ਬਣਾਓ। ਉਹਦੀ ਸਰ 15/2/2023 ਨੂੰ ਫੈਸਲਾ ਆਇਆ ਸਰ। ਉਹ ਇੱਕ ਸਰ 40,000 ਬੰਦੇ ਦੀ ਸੀਨੀਅਰਿਟੀ ਸੂਚੀ ਹੈ, ਬਾਰ-ਬਾਰ ਕੋਈ ਨਾ ਕੋਈ ਆਬਜੈਕਸ਼ਨ ਕਰਦਾ। ਜਿੱਦਾਂ ਹੀ ਉਹ ਕੰਪਲੀਟ ਹੁੰਦੀ ਹੈ ਸਰ, ਪ੍ਰੋਮੋਸ਼ਨਸ ਹੋਣਗੀਆਂ। ਜਦੋਂ ਤੱਕ ਪ੍ਰੋਮੋਸ਼ਨਸ ਨਹੀਂ ਹੁੰਦੀਆਂ, ਨਵੀਂ ਰਿਕਰੂਟਮੈਂਟ ਨਹੀਂ ਆ ਸਕਦੀ, ਪੋਸਟਾਂ ਨਹੀਂ ਪਤਾ। Sir, we are working day and night. ਸਾਡਾ ਸਾਰਾ ਮਹਿਕਮਾ, ਸਾਡੇ ਸਾਰੇ ਅਧਿਕਾਰੀ, ਸਾਡੇ ਸਾਰੇ ਕਰਮਚਾਰੀ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ ਤਾਂ ਕਿ ਪੰਜਾਬ ਸਿੱਖਿਆ ਸਾਡੇ ਲਈ ਸਭ ਤੋਂ ਅਹਿਮ ਹੈ। ਤੇ ਮੈਂ ਇਹ ਕੋਈ ਆਪੋਜੀਸ਼ਨ, ਇੱਕ ਸੈਕਿੰਡ ਵਿਧਾਇਕ ਸਾਹਿਬ, ਇੱਕ ਸੈਕਿੰਡ। ਇਹ ਸਰ ਕੋਈ ਨਹੀਂ, ਮੈਨੂੰ ਖੁਸ਼ੀ ਹੈ ਕਿ ਵੱਧ ਤੋਂ ਵੱਧ ਸਵਾਲ ਲੱਗਣ। ਮੈਂ ਤਾਂ ਹੁਣ ਵੀ ਇਕੱਲਾ ਇੱਥੇ ਹੀ ਨਹੀਂ, ਕਦੀ ਵੀ ਅਪਰੋਚ ਕਰਨ ਜੀ, ਵੀ ਆਰ ਕਮਿਟਡ। ਅਸੀਂ ਪੰਜਾਬ ਦੇ ਹਰ ਇੱਕ ਸਕੂਲ ਦੇ ਲਈ ਜ਼ਿੰਮੇਦਾਰ ਹੈ। ਮੇਰਾ ਕੋਈ ਇਹਦੇ ਵਿੱਚ ਪਾਰਟੀ ਬਾਜੀ ਨਹੀਂ ਹੈ, ਨਾ ਤੁਹਾਡੇ ਤੇ ਦੋਸ਼ ਹੈ ਨਾ ਸਾਡੇ। ਅਸੀਂ ਇਹ ਪੰਜਾਬ ਦੇ ਭਵਿੱਖ ਦੀ ਗੱਲ ਹੈ। ਤੇ ਅਗਰ ਇਹ ਮੈਂ ਤਾਂ ਅੱਜ ਤੱਕ ਸਰ, ਇਹ ਬੜੀ ਅਫਸੋਸ ਦੀ ਗੱਲ ਹੈ ਕਿ ਇਸ ਮਹਿਕਮੇ ਨੂੰ ਤਾਂ ਸਿਰਫ ਧਰਨੇ ਵਾਲਾ ਮਹਿਕਮਾ ਸਮਝਿਆ ਗਿਆ। ਮੈਂ ਤਾਂ ਹਰ ਪਲ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਇੰਨਾ ਪਾਵਨ ਪਵਿੱਤਰ ਮਹਿਕਮਾ ਮੈਨੂੰ ਮਿਲਿਆ। ਅਸੀਂ 24 ਘੰਟੇ ਕੋਈ ਇਹਦੇ 'ਚ ਮੈਂ ਯਕੀਨ ਮੰਨਿਓ, there is no politics on it, we are committed to it. ਤੁਸੀਂ ਮੇਰੇ ਕੋਲ ਆ ਜਿਓ, ਜਿਹੜੇ 26 ਸਕੂਲ ਹੈ, ਆਪਾਂ ਦੋਨੋਂ ਬੈਠ ਕੇ ਆਸ-ਪਾਸ ਦੇ ਸਕੂਲਾਂ 'ਚੋਂ ਤੁਹਾਡੀ ਮਦਦ ਦੀ ਲੋੜ ਪੈਣੀ ਹੈ, ਕਿਉਂਕਿ ਅਗਰ ਮੈਂ ਜੀ ਐਡਜਸਟਮੈਂਟਸ ਕਰੂੰਗਾ, ਨਾਲ ਹੀ ਪੋਲੀਟੀਕਲ ਪ੍ਰੈਸ਼ਰ ਆ ਜਾਊਗਾ ਜੀ ਕਿਉਂ ਬਦਲੇ। ਤੁਸੀਂ ਆਓ, ਆਪਾਂ ਵਰਕਆਊਟ ਕਰਾਂਗੇ। ਅੱਜ ਮੈਂ ਨਾ ਆਪਾਂ ਹੁਣੀ ਬਹਿ ਜੰਨੇ ਕੁਐਸਚਨ ਆਰ ਤੋਂ ਬਾਅਦ ਸਰ। ਮੈਂ ਜ਼ਿੰਮੇਵਾਰੀ ਨਾਲ ਇਹ ਸਕੂਲਾਂ ਦਾ ਮਸਲਾ ਹੈ ਤੇ ਅਗਰ ਕੋਈ ਆਪੋਜੀਸ਼ਨ ਪਾਰਟੀ ਵਾਲਾ ਵੀ ਹੈ, ਕੋਈ ਵੀ ਆਵੇ sir, we are committed. CM Sahib the instruction ਨੇ ਕਿ ਸਕੂਲਾਂ ਦੇ ਲਈ ਆਪਾਂ ਬੈਸਟ ਕਰਨਾ ਹੈ।
Thank you ਜੀ।
Thank you sir.
ਰਾਜਕੁਮਾਰ ਜੀ, ਕੁਝ ਕਹਿਣਾ ਚਾਹੁੰਦੇ?
ਮੰਤਰੀ ਸਾਹਿਬ, ਮੇਰੇ ਸਵਾਲ ਦੇ ਅੱਧੇ ਹਿੱਸੇ ਦਾ ਤੁਸੀਂ ਜਵਾਬ ਨਹੀਂ ਦਿੱਤਾ, ਕਿਉਂਕਿ ਮੈਂ ਇਹ ਪੁੱਛਿਆ ਸੀ ਵੀ ਇਹ ਕਿਉਂਕਿ ਡਰਾਈ ਬਲਾਕਸ ਨੇ, ਇੱਥੇ ਟੀਚਰ ਬਹੁਤ ਘੱਟ ਟਿਕਦੇ ਨੇ, ਟੀਚਰ ਦੂਰੋਂ ਅਪੁਆਇੰਟ ਹੁੰਦੇ ਨੇ। ਕੀ ਤੁਸੀਂ ਇਸ ਦੇ ਲਈ ਕੋਈ ਪਾਲਿਸੀ ਬਣਾਓਗੇ ਤਾਂ ਕਿ ਟੀਚਰ ਇੱਥੇ ਘੱਟ ਤੋਂ ਘੱਟ ਰਹਿਣ, ਇਹ ਸਾਡੇ ਜਿਹੜੇ ਚੱਬੇਵਾਲ ਏਰੀਆ ਜਾਂ ਗੜ੍ਹਸ਼ੰਕਰ ਏਰੀਆ, ਇਹ ਸਕੂਲ ਜਿਹੜਾ ਐਜੂਕੇਸ਼ਨ ਪੱਖੋਂ ਬਿਹਤਰ ਹੋਵੇ? ਮੈਂ ਇਹ ਅੱਧਾ ਜਵਾਬ ਨਹੀਂ ਦਿੱਤਾ। ਇਹ ਕੀ ਪਾਲਿਸੀ ਬਣਾਓਗੇ?
ਮੰਤਰੀ ਜੀ।
Sir, already policy is there in place. ਹੁੰਦਾ ਕੀ ਹੈ ਸਰ, ਜਿੰਨੀ ਨਵੀਂ ਭਰਤੀਆਂ ਅਸੀਂ ਇਹਨਾਂ ਨੂੰ ਬਾਰਡਰ ਬਲਾਕਸ ਦੇ ਵਿੱਚ ਜਾਂ ਡਿਸਐਡਵਾਂਟੇਜ ਏਰੀਆ ਕਹਿੰਦੇ ਨੇ, ਜਿੱਥੇ ਟੀਚਰਸ ਦੀ ਕਮੀ ਹੈ, ਉੱਥੇ ਹੀ ਪੋਸਟਿੰਗ ਕਰਦੇ ਹਾਂ। ਮੈਂ ਫਿਰ ਆਪ ਜੀ ਦੇ ਰਾਹੀਂ ਸਰ ਪੂਰੇ ਸਦਨ ਨੂੰ, ਆਪਣੇ ਹਰ ਇੱਕ ਵਿਧਾਇਕ ਸਾਹਿਬ ਨੂੰ, ਚਾਹੇ ਉਹ ਇੱਧਰ ਵਾਲੇ ਨੇ, ਇੱਧਰ ਵਾਲੇ ਨੇ, ਸਭ ਨੂੰ ਬੇਨਤੀ ਕਰੂੰਗਾ ਜੀ ਕਿ ਤਾਂ ਹੀ ਕਰਕੇ ਕਿ ਤੁਸੀਂ ਪਲੀਜ਼ ਟ੍ਰਾਂਸਫਰਸ the request ਨਾ ਲੈ ਕੇ ਆਇਆ ਕਰੋ। ਅਸੀਂ ਜੀ ਉੱਥੇ ਟੀਚਰ ਭੇਜਦੇ ਹਾਂ ਜਿੱਥੇ ਲੋੜ ਹੈ। ਇਹ ਮੇਰੀ ਇਸ ਹਾਊਸ ਨੂੰ ਬੇਨਤੀ ਹੈ, ਹਾਊਸ ਸਾਥ ਦੂਗਾ ਜੀ। ਅਸੀਂ ਮੈਕਸਿਮਮ ਜਿੰਨਾ ਡਿਸਐਡਵਾਂਟੇਜ ਏਰੀਆ ਹੈ, ਤੇ ਇਹ ਇਸ ਵਕਤ ਲਾਈਵ ਚੱਲਦਾ ਪੂਰੇ ਪੰਜਾਬ 'ਚ ਵੀ, ਮੈਂ ਟੀਚਰ ਸਰ ਇਦਾਂ ਦੀ ਟ੍ਰਾਂਸਫਰ ਪਾਲਿਸੀ ਹੈ, ਉਹਦੇ ਵਿੱਚ ਚੇਂਜ ਕਰ ਦਿੱਤੇ ਗਏ। ਸਰ, ਅਸੀਂ ਦੇਖਿਆ ਅਗਰ ਕੋਈ ਟੀਚਰ, ਕਿਉਂਕਿ ਇਹ ਫੀਮੇਲ ਡੋਮੀਨੇਟਿਡ ਮਹਿਕਮਾ ਹੈ, ਅਗਰ ਉਹ ਵਿਡੋ ਹੋ ਜੇ, ਡਾਈਵੋਰਸੀ ਹੋ ਜੇ, ਕੋਈ ਸੀਰੀਅਸ ਬਿਮਾਰੀ ਹੋ ਜੇ, ਆਨਲਾਈਨ ਪੋਰਟਲ ਤਾਂ ਬਣਾ ਦਿੱਤਾ ਸੀ, ਉਹ ਸਾਲ ਦੇ ਵਿੱਚ ਸਰ ਸਿਰਫ ਇੱਕ ਮਹੀਨਾ ਖੁੱਲਦਾ ਸੀ। ਹੋ ਸਕਦਾ ਕੋਈ ਐਦਾਂ ਦਾ ਪਰਮਾਤਮਾ ਨਾ ਕਰੇ ਕੋਈ ਐਦਾਂ ਦਾ ਟੀਚਰ ਹੋਵੇ ਜਿਹਨੂੰ ਡਾਕਟਰ ਨੇ ਕਿਹਾ ਹੋਵੇ ਤੈਨੂੰ ਕੈਂਸਰ ਹੈ, ਹੈ ਤਾਂ 6 ਮਹੀਨੇ, ਪਰ ਉਹਦਾ ਪੋਰਟਲ ਤਾਂ ਖੁੱਲੂਗਾ ਹੀ ਨਹੀਂ ਸਾਲ। ਸਰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਹਰ ਮਹੀਨੇ ਹੁਣ ਇਹ ਪੋਰਟਲ ਖੁੱਲੂਗਾ। ਅਗਰ ਕੋਈ ਬਲਾਈਂਡ ਹੈ, ਕੋਈ ਹੈਂਡੀਕੈਪਡ ਹੈ, ਕੋਈ ਡਾਈਵੋਰਸੀ ਹੈ, ਕੋਈ ਵਿਡੋ ਹੈ, ਕੋਈ ਵੀ ਲੋੜਵੰਦ ਹੈ, ਕਿਸੇ ਦਾ ਬੱਚਾ ਬਿਮਾਰ ਹੈ, ਉਹਦੀ ਟਰਾਂਸਫਰ ਆਪਣੇ ਆਪ ਹੋ ਜਾਣੀ ਹੈ। ਤੇ ਟਰਾਂਸਫਰ ਪਾਲਿਸੀ ਐਦਾਂ ਦੀ ਹੈ, ਜਿਵੇਂ ਜਿਵੇਂ ਸਰਵਿਸ ਵਧੀ ਜਾਊਗੀ ਉਸ ਟੀਚਰ ਦੀ, ਉਹ ਆਪਣੇ ਘਰ ਦੇ ਨੇੜੇ ਆਂਦਾ ਜਾਊਗਾ।
ਠੀਕ, thank you.